ਦੂਜੇ ਕਕਰਾਲਾ ਪਿੰਡ ਤੋਂ ਲੈ ਕੇ ਆਇਆ ਸੀ ਉਹਨਾਂ ਨੂੰ। ਘੱਟੋ ਘੱਟ 500-700 ਬੰਦਾ ਸੀ ਸਾਡੇ ਨਾਲ। ਅਸੀਂ ਸਾਰੇ ਪਿੰਡ ਦੇ ਵਿੱਚ ਉਹਨਾਂ ਨੂੰ ਲੈ ਕੇ ਘੁੰਮੇ, ਉਹਨਾਂ ਨੂੰ ਵੋਟ ਪਵਾਈ, ਬਹੁਤ ਜ਼ਿਆਦਾ ਅਸੀਂ ਉਹਨਾਂ ਦੀ ਮਦਦ ਕੀਤੀ।
MLA ਸਾਹਿਬ ਦੇ ਕਰਕੇ ਇਹ ਟਰੈਕਟਰ ਜੱਟ ਦਾ ਪੁੱਤ ਇੱਕ ਦਿਨ ਥਾਣੇ ਜਾ ਕੇ ਖੜਦਾ ਤੇ 3 ਦਿਨ ਇਹ ਟਰੈਕਟਰ ਥਾਣੇ ਦੇ ਵਿੱਚ ਆਪਣੀਆਂ ਰਾਤਾਂ ਕੱਟਦਾ। ਬਾਈ, ਕਿੰਨਾ ਕੁ ਦੁੱਖ ਲੱਗਿਆ ਸੀ ਜਦੋਂ ਪੁੱਤ ਥਾਣੇ ਗਿਆ ਸੀ?
ਬਹੁਤ ਜ਼ਿਆਦਾ ਦੁੱਖ ਲੱਗਿਆ ਜੀ। ਬਾਈ ਮੈਂ ਆਤਮ ਹੱਤਿਆ ਨਹੀਂ ਕੀਤੀ, ਇੰਨਾ ਦੁੱਖ ਲੱਗਿਆ।
ਇਹ ਅੱਖਾਂ ਕਾਹਤੋਂ ਭਰ ਆਉਣੇ ਹੋ ਬਾਈ, ਕੀ ਹੋ ਗਿਆ? ਇੰਨਾ ਇੰਨਾ ਹੌਸਲਾ ਕਾਹਤੋਂ ਡੇਗੀ ਬੈਠੇ ਹੋ?
ਵੀ ਅਸੀਂ ਸਰਕਾਰ ਬਣਾਈ ਤੀ, ਇਹ ਸਰਕਾਰ ਬਣਾਉਣ ਦਾ ਸਾਨੂੰ ਨਤੀਜਾ ਮਿਲਿਆ ਨਾ। ਟਰੈਕਟਰ ਦਾ ਦੁੱਖ ਸਾਨੂੰ ਬਹੁਤ ਜ਼ਿਆਦਾ ਹੋਇਆ, ਜਾਂ ਲੋਕ ਸਾਨੂੰ ਇੰਨਾ ਟੌਰਚਰ ਕੀਤਾ ਗਿਆ ਵੀ ਸਾਡਾ ਟਰੈਕਟਰ ਅੰਦਰ ਖੜਾ ਹੈ। ਬਹੁਤ ਜ਼ਿਆਦਾ ਦੁੱਖ।
ਜੋੜੇ ਮਾਜਰਾ ਸਾਹਿਬ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਅਸੀਂ ਜੁੜੇ ਹੋਏ ਨਾਲ ਜੋ ਸ਼ੁਰੂ ਤੋਂ ਹੀ ਇਹਦੇ ਜੀ।
ਸ਼ੁਰੂ ਤੋਂ ਨਾਲ ਹੋ?
ਹਾਂਜੀ ਹਾਂ, ਜਿਹੜੇ ਆਮ ਪਾਰਟੀ ਨੂੰ ਅਸੀਂ ਪਿੰਡ ਦੇ ਵਿੱਚ ਅਸੀਂ ਲੈ ਕੇ ਆਉਣ ਵਾਲੇ ਹਾਂ ਜੀ ਅਸੀਂ। ਪਹਿਲਾਂ MLA ਆਪਣਾ MP Gandhi ਸਾਹਿਬ ਜੀ, ਮੈਂ ਮੰਤਰੀ ਗਾਂਧੀ ਆ, ਅਸੀਂ MP ਬਣਾਏ ਤੇ ਜੀ। ਉਹ ਚੰਗੀਆਂ ਦੋਨੋਂ ਪਾਰਟੀਆਂ ਬਹੁਤ ਚੰਗੀਆਂ ਸੀ ਇਹਨਾਂ ਨਾਲੋਂ।
ਕਦੇ ਉਹਨਾਂ ਨੇ ਐਂ ਕੀਤਾ ਅਕਾਲੀ ਕਾਂਗਰਸੀਆਂ ਨੇ?
ਕੁਛ ਨਹੀਂ ਕੀਤਾ ਇਹ ਚੀਜ਼, ਸਾਡੇ ਨਾਲ ਕੁਛ ਵੀ ਨਹੀਂ ਹੋਇਆ ਅੱਜ ਤੱਕ। ਸਾਡੇ ਬਾਪ ਦਾਦੇ ਵੋਟਾਂ ਪਾਉਂਦੇ ਆਏ ਨੇ, ਕੁਛ ਵੀ ਨਹੀਂ ਹੋਇਆ ਕਿਸੇ ਨਾਲ।
ਇਹ ਟਰੈਕਟਰ ਤੋਂ ਪੁਲਿਸ ਨੂੰ ਕਿਹੜੀ ਚਿੜ ਹੋ ਗਈ ਕਿ ਇਹਨੂੰ ਥਾਣੇ ਲਿਜਾਣਾ ਪੈ ਗਿਆ?
ਪੁਲਿਸ ਤੋਂ ਕੋਈ ਚਿੜ ਨਹੀਂ, MLA ਸਾਹਿਬ ਨੂੰ ਚਿੜ ਹੋ ਗਈ ਸਾਡੇ ਤੋਂ ਜੀ। ਉਹਨਾਂ ਦਾ ਬਲਾਕ ਪ੍ਰਧਾਨ ਹਰਾਤਾ ਸੀ ਜੀ।
ਅੱਛਾ।
ਹਾਂਜੀ।
ਸਰਪੰਚੀ 'ਚ?
ਹਾਂਜੀ।
ਕਹਿੰਦੇ ਜੱਟ ਦਾ ਸਭ ਤੋਂ ਪਹਿਲਾ ਪੁੱਤ ਟਰੈਕਟਰ ਹੁੰਦਾ, ਕਿਉਂਕਿ ਆਪਣਾ ਬਹੁਤਾ ਸਮਾਂ ਉਹ ਇਸ ਦੇ ਨਾਲ ਹੀ ਗੁਜ਼ਾਰਦਾ ਤੇ ਇਹ ਉਹ ਪੁੱਤ ਆ ਜਿਹਨੇ ਜੱਟ ਨੂੰ ਦਿੱਲੀ ਵੀ ਫਤਿਹ ਕਰਵਾਈ, ਜਿਹੜਾ ਹਮੇਸ਼ਾ ਸਾਥ ਦਿੰਦਾ, ਉਸ ਨੂੰ ਖਾਣ ਦੇ ਲਈ ਦਾਣੇ ਉਗਾ ਕੇ ਦਿੰਦਾ, ਉਸ ਦੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ, ਇਹ ਜੱਟ ਦਾ ਕਮਾਊ ਪੁੱਤ ਹੁੰਦਾ। ਪਰ ਜਦੋਂ ਪੁੱਤ ਨੂੰ ਪੁਲਿਸ ਫੜ ਕੇ ਲੈ ਜਾਵੇ ਤੇ ਪੁੱਤ ਜੇਲ੍ਹ ਜਾ ਵੜੇ, ਤਾਂ ਉਸ ਬਾਪ ਦੇ ਉੱਤੇ ਕੀ ਬੀਤਦੀ ਆ, ਇਹ ਅੱਜ ਦੀ ਕਹਾਣੀ ਸਟੋਰੀ ਦੱਸੂਗੀ। ਬੜੀ ਹੈਰਾਨ ਕਰ ਦੇਣ ਵਾਲੀ ਆ। ਹਲਕਾ ਸਮਾਣਾ ਦੀ ਕਹਾਣੀ ਤੁਹਾਡੇ ਨਾਲ ਲੈ ਕੇ ਆ ਰਹੇ ਆ ਕਿ ਉਹ ਟਰੈਕਟਰ, ਇਸੇ ਟਰੈਕਟਰ ਦੇ ਉੱਤੇ ਬੈਠ ਕੇ ਕਦੇ ਹਲਕਾ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜੇ ਮਾਜਰਾ, ਜਿਹੜੇ ਜਦੋਂ ਜਿੱਤਦੇ ਆ 2022 ਦੇ ਬਦਲਾਅ ਦੇ ਵਿੱਚ ਵੱਡਾ ਬਹੁਮਤ ਉਹਨਾਂ ਨੂੰ ਮਿਲਦਾਗਾ, ਤਾਂ ਉਸ ਵਕਤ ਕਿਸਾਨ ਵੀਰ ਦੇ ਵੱਲੋਂ ਆਪਣੇ ਪੁੱਤ ਦੇ ਉੱਤੇ ਬਹਾ ਕੇ, ਆਪਣੇ ਟਰੈਕਟਰ ਦੇ ਉੱਤੇ ਬਹਾ ਕੇ ਜੋੜੇ ਮਾਜਰਾ ਨੂੰ ਪੂਰੇ ਪਿੰਡ ਦਾ ਚੱਕਰ ਲਗਾਇਆ ਗਿਆ, ਉਹਨਾਂ ਦੇ ਹੱਕ 'ਚ ਸਪੋਰਟ ਕੀਤੀ ਗਈ। ਪਰ ਤਰਾਸਦੀ ਇਹ ਰਹੀ ਕਿ MLA ਸਾਹਿਬ ਦੇ ਕਰਕੇ ਇਹ ਟਰੈਕਟਰ ਜੱਟ ਦਾ ਪੁੱਤ ਇੱਕ ਦਿਨ ਥਾਣੇ ਜਾ ਕੇ ਖੜਦਾ ਤੇ 3 ਦਿਨ ਇਹ ਟਰੈਕਟਰ ਥਾਣੇ ਦੇ ਵਿੱਚ ਆਪਣੀਆਂ ਰਾਤਾਂ ਕੱਟਦਾ। ਉਸ ਤੋਂ ਬਾਅਦ ਉਸ ਬਾਪ ਦੇ ਉੱਤੇ ਕੀ ਬੀਤਦੀ ਹੋਣੀ ਆ, ਇਹ ਉਸ ਬਾਪ ਤੋਂ ਜ਼ਬਾਨੀ ਜਾਣਾਂਗੇ। ਸਾਡੇ ਨਾਲ ਜਦੋਂ ਗੱਲ ਕੀਤੀ ਤਾਂ ਸੋਚਿਆ ਕਿ ਤੁਹਾਡੇ ਨਾਲ ਇਹ ਕਹਾਣੀ ਜ਼ਰੂਰ ਸਾਂਝੀ ਕੀਤੀ ਜਾਵੇ। ਇਹ ਬਾਈ ਹੋਰਾਂ ਦਾ ਟਰੈਕਟਰ ਆ ਤੇ ਵੈਸੇ ਇਹਨੂੰ ਜਿਹੜਾ ਮੈਂ ਜਿਵੇਂ ਸ਼ੁਰੂਆਤ 'ਚ ਕਿਹਾ ਕਿ ਇਹ ਟਰੈਕਟਰ ਨਹੀਂ ਹੈ, ਸਾਡੇ ਲਈ ਟਰੈਕਟਰ ਆ, ਪਰ ਇੱਕ ਜ਼ਿਮੀਂਦਾਰ ਦੇ ਲਈ ਟਰੈਕਟਰ ਪੁੱਤਾਂ ਵਰਗਾ ਹੁੰਦਾ। ਬਾਈ, ਕਿੰਨਾ ਕੁ ਦੁੱਖ ਲੱਗਿਆ ਸੀ ਜਦੋਂ ਪੁੱਤ ਥਾਣੇ ਗਿਆ ਸੀ?
ਬਹੁਤ ਜ਼ਿਆਦਾ ਦੁੱਖ ਲੱਗਿਆ ਜੀ। ਬਾਈ, ਮੈਂ ਆਤਮ ਹੱਤਿਆ ਨਹੀਂ ਕੀਤੀ, ਇੰਨਾ ਦੁੱਖ ਲੱਗਿਆ।
ਇਹ ਅੱਖਾਂ ਕਾਹਤੋਂ ਭਰ ਆਉਣੇ ਹੋ ਬਾਈ, ਕੀ ਹੋ ਗਿਆ? ਇੰਨਾ ਇੰਨਾ ਹੌਸਲਾ ਕਾਹਤੋਂ ਡੇਗੀ ਬੈਠੇ ਹੋ?
ਵੀ ਅਸੀਂ ਸਰਕਾਰ ਬਣਾਈ ਤੀ, ਇਹ ਸਰਕਾਰ ਬਣਾਉਣ ਦਾ ਸਾਨੂੰ ਨਤੀਜਾ ਮਿਲਿਆ ਨਾ। ਟਰੈਕਟਰ ਦਾ ਦੁੱਖ ਸਾਨੂੰ ਬਹੁਤ ਜ਼ਿਆਦਾ ਹੋਇਆ ਜਾਂ ਲੋਕ ਸਾਨੂੰ ਇੰਨਾ ਟੌਰਚਰ ਕੀਤਾ ਗਿਆ ਵੀ ਸਾਡਾ ਟਰੈਕਟਰ ਅੰਦਰ ਖੜਾ ਹੈ। ਬਹੁਤ ਜ਼ਿਆਦਾ ਦੁੱਖ ਹੋਇਆ।
ਮੈਂ ਸਹੀ ਕਿਹਾ, ਜਿਵੇਂ ਕਹਿੰਦੇ ਟਰੈਕਟਰ ਤਾਂ ਜੱਟ ਦਾ ਪੁੱਤ ਹੁੰਦਾ ਹੈਗਾ?
ਹਾਂਜੀ ਹਾਂ, ਜੱਟ ਦਾ ਪੁੱਤ ਹੈ ਮੇਰਾ, ਸਾਡਾ ਸਾਰਾ ਕੁਝ ਇਹੀ ਹੁੰਦਾ ਜੀ।
ਅੱਛਾ, ਜੋੜੇ ਮਾਜਰਾ ਸਾਹਿਬ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਅਸੀਂ ਜੁੜੇ ਹੋਏ ਨਾਲ ਜੋ ਸ਼ੁਰੂ ਤੋਂ ਹੀ ਇਹਦੇ ਜੀ।
ਸ਼ੁਰੂ ਤੋਂ ਨਾਲ ਹੋ?
ਹਾਂਜੀ ਹਾਂ, ਜਿਹੜੇ ਆਮ ਪਾਰਟੀ ਨੂੰ ਅਸੀਂ ਪਿੰਡ ਦੇ ਵਿੱਚ ਅਸੀਂ ਲੈ ਕੇ ਆਉਣ ਵਾਲੇ ਹਾਂ ਜੀ ਅਸੀਂ। ਪਹਿਲਾਂ MLA ਆਪਣਾ MP Gandhi ਸਾਹਿਬ ਜੀ, ਮੈਂ ਮੰਤਰੀ ਗਾਂਧੀ ਆ, ਅਸੀਂ MP ਬਣਾਏ ਤੇ ਜੀ, ਜਦੋਂ ਗਾਂਧੀ ਸਾਹਿਬ ਨਾਲ ਜੁੜੇ ਹੋਏ ਜੀ ਅਸੀਂ।
ਤੁਸੀਂ ਆਮ ਆਦਮੀ ਪਾਰਟੀ ਨਾਲ ਕਿਉਂ ਜੁੜੇ? ਅਕਾਲੀ ਸੀਗੇ, ਕਾਂਗਰਸੀ ਸੀ, BJP ਸੀ।
ਬਦਲਾਓ ਵੀ ਬਦਲਾਓ।
ਹਾਂ।
ਉਹ ਚੰਗੀਆਂ, ਦੋਨੋਂ ਪਾਰਟੀਆਂ ਬਹੁਤ ਚੰਗੀਆਂ ਸੀ ਇਹਨਾਂ ਨਾਲੋਂ।
ਕਦੇ ਉਹਨਾਂ ਨੇ ਐਂ ਕੀਤਾ ਅਕਾਲੀ ਕਾਂਗਰਸੀਆਂ ਨੇ?
ਕੁਛ ਨਹੀਂ ਕੀਤਾ ਜੀ, ਸਾਡੇ ਨਾਲ ਕੁਛ ਵੀ ਨਹੀਂ ਹੋਇਆ ਅੱਜ ਤੱਕ। ਸਾਡੇ ਬਾਪ ਦਾਦੇ ਵੋਟਾਂ ਪਾਉਂਦੇ ਆਏ ਨੇ, ਕੁਛ ਵੀ ਨਹੀਂ ਹੋਇਆ ਕਿਸੇ ਨਾਲ।
ਐਂਟੀ ਵੀ ਰਹੇ ਹੋਵੋਗੇ?
ਹਾਂਜੀ ਹਾਂਜੀ, ਕਿ ਕੁਛ ਨਹੀਂ ਹੋਇਆ ਸਾਡੇ ਪਿੰਡ ਦੇ ਵਿੱਚ, ਪਰ ਸਿਰਫ ਇਸ ਸਰਕਾਰ ਨੇ ਸਾਡੇ ਨਾਲ ਹੀ ਕੁਛ ਕੀਤਾ।
ਅੱਛਾ, ਇਹ ਯਾਦਾਂ ਕਿੰਨੀਆਂ ਕਿੰਨੇ ਦੇ ਟਰੈਕਟਰ ਦੇ ਨਾਲ, ਜੋੜੇ ਮਾਜਰਾ ਦੇ ਨਾਲ ਤੁਹਾਡੀਆਂ ਯਾਦਾਂ, ਜਿਵੇਂ ਤੁਸੀਂ ਸੁਣਾ ਰਹੇ ਸੀ ਕਿ ਜਿੱਤਣ ਤੋਂ ਬਾਅਦ ਇਸੇ ਤੇ ਗੇੜਾ ਦਵਾਇਆ?
ਹਾਂਜੀ, ਨਹੀਂ ਜੀ, ਪਹਿਲਾਂ ਜੀ।
ਪਹਿਲਾਂ?
ਹਾਂਜੀ, ਜਦ ਅਸੀਂ ਦੂਜੇ ਕਕਰਾਲਾ ਪਿੰਡ ਤੋਂ ਲੈ ਕੇ ਆਏ ਸੀ ਉਹਨਾਂ ਨੂੰ, ਘੱਟੋ ਘੱਟ 500-700 ਬੰਦਾ ਸੀ ਸਾਡੇ ਨਾਲ। ਅਸੀਂ ਸਾਰੇ ਪਿੰਡ ਦੇ ਵਿੱਚ ਉਹਨਾਂ ਨੂੰ ਲੈ ਕੇ ਘੁੰਮੇ, ਉਹਨਾਂ ਨੂੰ ਵੋਟ ਪਵਾਈ, ਬਹੁਤ ਜ਼ਿਆਦਾ ਅਸੀਂ ਉਹਨਾਂ ਦੀ ਮਦਦ ਕੀਤੀ।
ਫਿਰ ਬਾਈ, ਕੀ ਕਾਰਨ ਕੀ ਹੋ ਗਿਆ ਇੰਨੀ ਇਹ ਟਰੈਕਟਰ ਤੋਂ ਪੁਲਿਸ ਨੂੰ ਕਿਹੜੀ ਚਿੜ ਹੋ ਗਈ ਕਿ ਇਹਨੂੰ ਥਾਣੇ ਲਿਜਾਣਾ ਪੈ ਗਿਆ?
ਪੁਲਿਸ ਤੋਂ ਕੋਈ ਚਿੜ ਨਹੀਂ, MLA ਸਾਹਿਬ ਨੂੰ ਚਿੜ ਹੋ ਗਈ ਸਾਡੇ ਤੋਂ ਜੀ। ਉਹਨਾਂ ਦਾ ਬਲਾਕ ਪ੍ਰਧਾਨ ਹਰਾਤਾ ਸੀ ਜੀ।
ਅੱਛਾ।
ਹਾਂਜੀ।
ਸਰਪੰਚੀ 'ਚ?
ਹਾਂਜੀ।
ਤੇ ਉਸ ਤੋਂ ਬਾਅਦ ਫਿਰ?
ਬਸ ਉਸ ਤੋਂ ਬਾਅਦ ਹੀ ਮੁੰਡਿਆਂ ਨੇ ਦੀਵਾਲੀ ਨੂੰ ਚਲੋ ਖੁਸ਼ੀ ਮਨਾ ਰਹੇ ਤੇ ਜੀ, ਕਿਸੇ ਦੇ ਘਰ ਗਏ ਵੇ ਤੇ ਉੱਥੋਂ ਜੀ ਉਹਨਾਂ ਨੇ ਤੜਕੇ ਹੀ ਸਾਰੇ ਮੁੰਡੇ ਬੰਦ 15-20 ਬੰਦਿਆਂ ਨੇ ਪਰਚਾ ਪਾਤਾ ਜੀ। ਤੇ ਜੀ ਅਸੀਂ ਵੀ ਨਾਲ ਸਾਡਾ ਟਰੈਕਟਰ ਲੈ ਗਏ ਥਾਣੇ ਦੇ ਵਿੱਚ ਜੀ।
ਤੇ ਤੁਸੀਂ ਇਹਦੀ ਜ਼ਮਾਨਤ ਕਰਾਈ ਹੈ?
ਨਹੀਂ, 2-3 ਦਿਨ ਅਸੀਂ ਚਲੋ ਰਿਕੁਐਸਟਾਂ ਕੀਤੀਆਂ ਜੀ, ਹੋਰ ਅੱਗੇ ਤੋਂ ਅੱਗੇ ਜੀ, ਤੇ SHO ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਡੇ ਤੇ ਪਰਚਾ ਨਹੀਂ ਪਾਇਆ ਹੈਗਾ। ਉਹਨਾਂ ਦੀ ਮਜਬੂਰੀ ਤੀ ਜੀ, ਠੀਕ ਆ ਜੀ, ਉਹਨਾਂ ਦੀ ਬਦਲੀ ਕੀਤੀ ਗਈ ਆ ਜੀ, ਇਹ ਧੱਕੇ ਨਾਲ ਬਦਲੀ ਕਰਤੀ SHO ਸਾਹਿਬ ਦੀ ਜੀ।
ਅੱਛਾ, ਜੇ ਉਹਨਾਂ ਨੇ ਗੱਲ ਨਹੀਂ ਮੰਨੀ ਤਾਂ ਉਹਨਾਂ ਦੀ ਬਦਲੀ ਹੋ
ਹਾਂਜੀ, ਨਹੀਂ ਨਹੀਂ, ਉਹਨੇ ਬਦਲੀ ਕਰਤੀ ਜੀ ਉਹਨਾਂ ਦੀ।
ਤੁਹਾਨੂੰ ਦੱਸਤਾ ਸੀ SHO ਸਾਹਿਬ ਨੇ ਵੀ ਸਾਡੇ ਤੇ ਦਬਾਅ ਪਿਆ ਗਾ?
ਹਾਂਜੀ, ਉਹਨਾਂ ਨੇ ਦਬਾਅ ਤੀ ਜੀ ਉਹਨਾਂ ਨੇ, ਪਰ ਸਾਡੇ ਤੋਂ ਕੁਛ ਨਹੀਂ ਕੀਤਾ ਹੈਗਾ ਜੀ। ਸਾਨੂੰ ਬਸ ਸਾਰਾ ਬਾਹਰ ਛੱਡਤਾ ਜੀ ਥਾਣੇ ਚੋਂ ਜੀ। ਉਹਨਾਂ ਬਾਅਦ ਦੇ ਵਿੱਚ ਉਹਨਾਂ ਨੂੰ ਬਦਲੀ ਕਰ ਦਿੱਤੀ ਗਈ ਉਹਨਾਂ ਦੀ।
ਬਾਈ, ਇਹ ਜਦੋਂ ਲਿਆ ਹੋਣਾ ਨਾ, ਬੜੀ ਰੀਝ ਨਾਲ ਲਿਆ ਹੋਣਾ, ਸੁਪਨੇ ਬਹੁਤ ਦੇਖੇ ਹੋਣੇ।
ਹਾਂਜੀ ਹਾਂਜੀ, ਬਹੁਤ ਰੀਝਾਂ ਨਾਲ ਲਿੱਤਾ ਸੀ ਜੀ।
ਸ਼ਿੰਗਾਰ ਕੇ ਵੀ ਅਸੀਂ ਦੇਖ ਰਹੇ ਹਾਂ ਕਿ ਪੁੱਤਾਂ ਤੋਂ ਵੱਧ ਸ਼ਿੰਗਾਰ ਕੇ ਰੱਖਿਆ ਹੋਇਆਗਾ, ਪੂਰਾ ਸ਼ੌਂਕ ਬਾਈ ਨੇ ਪੁਗਾਏ ਹੋਏ ਇਹਦੇ ਉੱਤੇ।
ਮੇਰੇ ਕੋਲ ਛੋਟਾ ਟਰੈਕਟਰ ਆ ਜੀ।
ਹਾਂ।
ਠੀਕ ਆ ਜੀ, ਇਹ ਜ਼ਿਆਦਾਤਰ ਵਿਹਲੇ ਹੀ ਆ ਜੀ ਟਰੈਕਟਰ, ਛੋਟੇ ਤੋਂ ਕੰਮ ਲੈਣਾ ਜੀ ਮੈਂ। 475 ਟਰੈਕਟਰ ਮੇਰੇ ਕੋਲੇ ਜੀ।
ਇਹ ਸ਼ੌਂਕ ਨੂੰ ਰੱਖਿਆ ਲੱਗਦਾ?
ਹਾਂਜੀ, ਸ਼ੌਂਕ ਨੂੰ 475 ਟਰੈਕਟਰ ਹੈਗਾ ਮੇਰੇ ਕੋਲੇ ਜੀ। ਜ਼ਿਆਦਾਤਰ ਉਹ ਤੋਂ ਕੰਮ ਲੈਣਾ ਜੀ।
ਇਹ ਰੀਝ ਆ, ਇਹ ਕਹਾਣੀ, ਇਹ ਸਟੋਰੀ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਬਾਈ ਦੇਖੋ ਜਜ਼ਬਾਤੀ ਹੋ ਗਿਆ, ਕਿਉਂਕਿ ਆਮ ਬੰਦਾ ਜੇਕਰ ਇਨਸਾਨ ਵੀ ਥਾਣੇ ਚਲਾ ਜਾਵੇ ਨਾ, ਜਿਹਨੇ ਕਦੇ ਦੇਖਿਆ ਨਹੀਂ ਇਹ ਚੀਜ਼ਾਂ, ਜਿਨ੍ਹਾਂ ਦੀਆਂ ਪੀੜ੍ਹੀਆਂ ਕਦੇ ਗਈਆਂ ਨਹੀਂ, ਤਾਂ ਉਹਦੇ ਲਈ ਮਰਨ ਹੋ ਜਾਂਦਾ, ਉਹਦਾ ਮਰਨ ਹੋ ਜਾਂਦਾ। ਪਰ ਜਿਹੜਾ ਟਰੈਕਟਰ ਉਹ ਜੱਟ ਦਾ ਪੁੱਤ ਹੁੰਦਾ। ਅੱਜ ਇਹਦੇ ਉੱਤੇ ਕਿਸਾਨੀ ਝੰਡੇ ਲੱਗ ਚੁੱਕੇ ਆ। ਕਿਸੇ ਸਮੇਂ ਇਹਦੇ ਉੱਤੇ ਆਮ ਆਦਮੀ ਪਾਰਟੀ ਦਾ ਝੰਡਾ ਲੱਗਿਆ ਹੋਣਾ ਤੇ ਪਰ ਅੱਜ ਇਹ ਕਿਸਾਨੀ ਝੰਡੇ ਲੱਗ ਚੁੱਕੇ ਆ। ਅੱਜ ਵੀ ਇਹ ਪੁੱਤ ਆ ਜਿਹੜਾ ਆਪਦੇ ਪਿਓ ਦੇ ਨਾਲ ਖੜਾ ਸਾਥ ਦੇ ਰਿਹਾ। ਪਰ ਲਾਹਨਤ ਆ ਸਾਡੇ ਸਿਸਟਮ ਦੇ ਉੱਤੇ, ਸਾਡੀਆਂ ਸਰਕਾਰਾਂ ਦੇ ਉੱਤੇ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਬਦਲਾਅ ਵਾਲਿਆਂ ਦੇ ਨਾਮ ਦੇ ਉੱਤੇ। ਬਦਲਾਅ ਕਿੰਨਾ ਕੁ ਪੰਜਾਬ ਦੇ ਅੰਦਰ 3.5 ਸਾਲਾਂ ਦੇ ਵਿੱਚ ਆਇਆ, ਇਹ ਅੱਜ ਦੀ ਇਹ ਕਹਾਣੀ ਆਪਣੇ ਆਪ ਬਿਆਨ ਕਰ ਰਹੀ ਆ। ਕਮੈਂਟਾਂ ਦੇ ਵਿੱਚ ਜਾ ਕੇ ਤੁਸੀਂ ਵੀ ਆਪਣੇ ਹਲਕੇ ਦੀ ਜੇਕਰ ਤੁਹਾਡੀ ਕੋਈ ਸਮੱਸਿਆ ਕਹਾਣੀ ਆ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਜਾਂ ਸਾਨੂੰ ਮੈਸੇਜ ਕਰ ਸਕਦੇ ਹੋ।